ਹੁਸ਼ਿਆਰਪੁਰ ਦੇ ਪਿੰਡ ਅੱਜੋਵਾਲ ਵਿੱਚ ਅੱਜ ਗੁਰੂ ਨਾਨਕ ਇੰਟਰਨੈਸ਼ਨਲ ਐਜੂਕੇਸ਼ਨ ਟਰਸਟ ਦੇ ਨੁਮਾਇੰਦੇ ਪਹੁੰਚੇ। ਪਿੰਡ ਅੱਜੋਵਾਲ ਵਿੱਚ ਅਣਦੇਖੀ ਦਾ ਸ਼ਿਕਾਰ ਅਤੇ ਗਰੀਬੀ ਨਾਲ ਜੂਝ ਰਹੇ ਸਿਕਲੀਗਰ ਸਿੱਖਾਂ ਦੀ ਆਬਾਦੀ ਵਾਲੇ ਇਲਾਕੇ 'ਚ ਸਥਿਤ ਸਰਕਾਰੀ ਸਕੂਲ ਵਿਖੇ ਟਰਸਟ ਨੁਮਾਇੰਦਿਆਂ ਵੱਲੋਂ ਇੱਕ ਸਮਾਗਮ 'ਚ ਸ਼ਿਰਕਤ ਕੀਤੀ ਗਈ। ਦਰਅਸਲ ਸਰਕਾਰੀ ਸਕੂਲ 'ਚ ਪੰਜਵੀਂ ਜਮਾਤ ਦੇ ਵਿਦਿਆਰਥੀਆਂ ਲਈ ਫੇਅਰਵੈਲ ਪਾਰਟੀ ਦਾ ਆਯੋਜਨ ਕੀਤਾ ਗਿਆ, ਜਿਸ ਦੌਰਾਨ ਟਰਸਟ ਆਗੂਆਂ ਨੇ ਵਿਦਿਆਰਥੀਆਂ ਨੂੰ ਉੱਚ ਵਿੱਦਿਆ ਹਾਸਲ ਕਰਨ ਅਤੇ ਇਸ ਦੀ ਮਹੱਤਤਾ ਬਾਰੇ ਦੱਸਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਟਰਸਟ ਆਗੂ ਪ੍ਰੋਫੈਸਰ ਬਹਾਦਰ ਸਿੰਘ ਸੁਨੇਤ ਹੋਣਾਂ ਨੇ ਦੱਸਿਆ ਕਿ ਅੱਤ ਦੀ ਗਰੀਬੀ ਅਤੇ ਝੁੱਗੀ ਝੌਂਪੜੀ ਵਾਲੇ ਇਸ ਇਲਾਕੇ 'ਚ ਰਹਿ ਰਹੇ ਸਿਕਲੀਗਰ ਸਿੱਖਾਂ ਦੇ ਬੱਚੇ ਅਤੇ ਮਾਪਿਆਂ ਨੂੰ ਜਦੋਂ ਸਿੱਖਿਅਤ ਹੋਣ ਦੀ ਮਹੱਤਤਾ ਬਾਰੇ ਘਰ ਘਰ ਜਾ ਕੇ ਟਰਸਟ ਵੱਲੋਂ ਦੱਸਿਆ ਗਿਆ ਤਾਂ ਉਹਨਾਂ ਦੀ ਮਿਹਨਤ ਨੂੰ ਬੂਰ ਪੈਂਦਾ ਨਜ਼ਰੀ ਪਿਆ, ਜਿਸ ਦਾ ਸਬੂਤ ਸਕੂਲ 'ਚ ਲਗਾਤਾਰ ਬੱਚਿਆਂ ਦੀ ਸੰਖਿਆ ਦਾ ਵਧਣਾ ਹੈ। ਇਸ ਮੌਕੇ ਸਕੂਲ ਦੇ ਸਟਾਫ ਅਤੇ ਪ੍ਰਿੰਸੀਪਲ ਵੱਲੋਂ ਟਰਸਟ ਦਾ ਧੰਨਵਾਦ ਕੀਤਾ ਅਤੇ ਵਿਦਿਆਰਥੀਆਂ ਨੇ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤੇ। ਪਾਰਟੀ ਦੇ ਅਖੀਰਲੇ ਪੜਾਅ 'ਚ ਟਰਸਟ ਵੱਲੋਂ ਵਿਦਿਆਰਥੀਆਂ ਨੂੰ ਰੁੱਖ ਵੰਡੇ ਗਏ ਅਤੇ ਉਹਨਾਂ ਨੂੰ ਵਾਤਾਵਰਣ ਪ੍ਰੇਮੀ ਬਣਨ ਲਈ ਵੀ ਉਤਸ਼ਾਹਿਤ ਕੀਤਾ। ਆਓ ਦੇਖਦੇ ਹਾਂ ਪੂਰੀ ਰਿਪੋਰਟ ਅਤੇ ਚੈਨਲ ਨੂੰ ਲਾਈਕ ਅਤੇ ਫੋਲੋ ਕਰਨਾ ਬਿਲਕੁਲ ਨਾ ਭੁੱਲਣਾ ਅਤੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਵੀ ਜ਼ਰੂਰ ਕਰਕੇ ਜਾਣਾ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਸੰਸਥਾ ਦਾ ਨਾਮ ਹੈ?
ਸੋ ਮੇਰਾ ਨਾਮ ਪ੍ਰੋਫੈਸਰ ਬਹਾਦਰ ਸਿੰਘ ਸਨੇਤ, ਮੈਂ ਗਵਰਨਮੈਂਟ ਪੋਲੀਟੈਕਨਿਕ ਕਾਲਜ ਹੁਸ਼ਿਆਰਪੁਰ ਤੋਂ ਹੀ ਰਿਟਾਇਰ ਹੋਇਆ ਜੀ।
ਅੱਜ ਦਾ ਇਹ ਕਿਹੜੀ ਜਗ੍ਹਾ ਪ੍ਰੋਗਰਾਮ ਤੇ ਕੀ ਪ੍ਰੋਗਰਾਮ ਸੀ?
ਮੈਂ ਗੁਰੂ ਨਾਨਕ ਇੰਟਰਨੈਸ਼ਨਲ ਐਜੂਕੇਸ਼ਨ ਟਰਸਟ ਦੇ ਨਾਲ ਜੁੜਿਆ ਹਾਂ ਜੀ ਔਰ ਗੁਰੂ ਨਾਨਕ ਇੰਟਰਨੈਸ਼ਨਲ ਐਜੂਕੇਸ਼ਨ ਟਰਸਟ ਵੱਲੋਂ ਇਹ ਸਕੂਲ ਜਿਹੜਾ ਹੈਗਾ, ਇੱਕ ਸਲਮ ਏਰੀਏ ਦੇ ਵਿੱਚ ਸਥਿਤ ਹੈਗਾ, ਗਵਰਨਮੈਂਟ ਐਲੀਮੈਂਟਰੀ ਸਮਾਰਟ ਸਕੂਲ। ਅਸੀਂ 5-6 ਸਾਲਾਂ ਤੋਂ ਇਸ ਸਕੂਲ ਨੂੰ ਗੋਦ ਲਿਆ ਹੈ ਜੀ ਗੁਰੂ ਨਾਨਕ ਇੰਟਰਨੈਸ਼ਨਲ ਐਜੂਕੇਸ਼ਨ ਟਰਸਟ ਵੱਲੋਂ। ਤੇ ਸਾਡਾ ਮੇਨ ਮਕਸਦ ਸੀਗਾ ਕਿ ਜਦੋਂ ਅਸੀਂ ਇੱਥੇ ਵਿਜ਼ਿਟ ਕੀਤੇ ਸਾਰਾ, ਅਸੀਂ ਦੇਖਿਆ ਕਿ ਇਹ ਜਿਹੜੇ ਲੋਕ, ਸਾਰੇ ਲੋਕ ਝੁੱਗੀਆਂ ਝੌਂਪੜੀਆਂ 'ਚ ਹੀ ਰਹਿੰਦੇ ਆ ਜੀ। ਜਿਹੜੀਆਂ ਬੇਸਿਕ ਸਹੂਲਤਾਂ ਵੀ ਇਹਨਾਂ ਕੋਲੇ ਹੈ ਨਹੀਂ ਸੀਗੀਆਂ। ਤੇ ਇਹਨਾਂ ਦੇ ਬੱਚਿਆਂ ਨੂੰ ਜਦੋਂ ਅਸੀਂ ਸਕੂਲ 'ਚ ਆ ਕੇ ਦੇਖਿਆ ਕਿ ਥੋੜ੍ਹੇ ਕਮਰੇ ਹੈਗੇ ਆ, ਹੈ ਸਕੂਲ ਗੌਰਮੈਂਟ ਦਾ ਹੈ, ਤੇ ਅਸੀਂ ਇਹਨਾਂ ਨੂੰ ਜੋ ਸਾਨੂੰ ਲੱਗਿਆ ਕਿ ਇਹਨਾਂ ਦੀ ਹੈਲਪ ਹੋ ਸਕਦੀ ਹੈ, ਇਹਨਾਂ ਨੂੰ ਕਮਰੇ ਵੀ ਬਣਾ ਕੇ ਦਿੱਤੇ ਗਏ, ਫਰਨੀਚਰ ਵੀ ਲੈ ਕੇ ਦਿੱਤਾ ਗਿਆ।
ਸਾਡਾ ਮੇਨ ਮਕਸਦ ਸੀਗਾ ਕਿ ਇਹਨਾਂ ਨੂੰ ਵੱਧ ਤੋਂ ਵੱਧ ਐਜੂਕੇਸ਼ਨ ਪ੍ਰੋਵਾਈਡ ਕੀਤੀ ਜਾਵੇ। ਅਸੀਂ ਇਹਨਾਂ ਦੇ ਘਰਾਂ ਦੇ ਵਿੱਚ ਵੀ ਜਾ ਕੇ ਇਹਨਾਂ ਦੇ ਮਾਪਿਓ ਨੂੰ ਵੀ ਮੋਟੀਵੇਟ ਕੀਤਾ ਕਿ ਤੁਹਾਡਾ ਇਹ ਗਰੀਬੀ ਚੋਂ ਨਿਕਲਣ ਦਾ ਇੱਕੋ ਇੱਕ ਰਸਤਾ ਹੈਗਾ, ਉਹ ਹੈਗਾ ਵੱਧ ਤੋਂ ਵੱਧ ਸਿੱਖਿਆ ਪ੍ਰਾਪਤ ਕਰਨਾ। ਤੇ ਮੈਨੂੰ ਦੱਸਦਿਆਂ ਵੀ ਖੁਸ਼ੀ ਹੋ ਰਹੀ ਕਿ ਜਦੋਂ ਅਸੀਂ ਇਹ ਸਕੂਲ ਅਡਾਪਟ ਕੀਤਾ, ਉਦੋਂ 40 ਕੁ ਬੱਚੇ ਸੀਗੇ ਜੀ, ਤੇ ਹੁਣ ਤਕਰੀਬਨ 400 ਬੱਚਾ, 375 ਬੱਚਾ ਇੱਥੇ ਪੜ੍ਹਦਾ। ਅਸੀਂ ਇਹਨਾਂ ਨੂੰ ਯੂਨੀਫਾਰਮ ਵੀ ਲੈ ਕੇ ਦੇ ਰਹੇ, ਸਭ ਕੁਝ ਲੈ ਕੇ ਦੇ ਰਹੇ। ਤਾਂ ਹੁਣ ਅੱਜ ਇਹ ਜਿਹੜਾ ਹੈਗਾ ਪੰਜਵੀਂ ਕਲਾਸ ਦੇ ਬੱਚੇ ਜਿਹੜੇ ਹੈਗੇ ਜੀ, ਉਹਨਾਂ ਨੂੰ ਫੇਅਰਵੈਲ ਪਾਰਟੀ ਦੇਣ ਵਾਸਤੇ ਅੱਜ ਦਾ ਇੱਕ ਛੋਟਾ ਜਿਹਾ ਪ੍ਰੋਗਰਾਮ ਰੱਖਿਆ ਹੋਇਆ ਸਕੂਲ ਦੇ ਪ੍ਰਿੰਸੀਪਲ, ਮਾਨਯੋਗ ਪ੍ਰਿੰਸੀਪਲ ਸਾਹਿਬ ਵੱਲੋਂ, ਤਾਂ ਸਟਾਫ ਵੱਲੋਂ ਤੇ ਸਾਡੀ ਸੰਸਥਾ ਵੱਲੋਂ ਰਲ ਕੇ ਇਹਨਾਂ ਨੂੰ ਇੱਕ ਫੇਅਰਵੈਲ ਦੇ ਰਹੇ ਆ।
ਅੱਜ ਦਾ ਕੀ ਸੀਗਾ ਜੀ?
ਤੇ ਅੱਜ ਸਾਡੇ ਵੱਲੋਂ ਇਹ ਵੀ ਇਹਨਾਂ ਨੂੰ ਅਡਾਪਟ ਵੀ ਕੀਤਾ ਜਾਏਗਾ। ਬੱਚਿਆਂ ਨੂੰ ਇਹੀ ਕਿਹਾ ਜਾਏਗਾ ਕਿ ਜਿੰਨਾ ਤੁਸੀਂ ਪੜ੍ਹਨਾ ਚਾਹੁੰਦੇ ਹੋ ਪੜ੍ਹੋ, ਅਸੀਂ ਤੁਹਾਡੀ ਮਦਦ ਕਰਾਂਗੇ, ਕਿਉਂਕਿ ਇਹਨਾਂ ਦੇ ਮਾਪਿਓ ਵੀ ਇਸ ਤਰ੍ਹਾਂ ਦੇ ਜਿਹੜੇ ਕਿ ਕਦੇ ਪੜ੍ਹੇ ਲਿਖੇ ਹੈ ਨਹੀਂਗੇ। ਤੇ ਅਸੀਂ ਆਮ ਆਪਣੇ ਘਰਾਂ ਦੇ ਵਿੱਚ ਜਦੋਂ ਕੰਪੇਅਰ ਕਰਦੇ ਹਾਂ ਤੇ ਅਸੀਂ ਦੇਖਦੇ ਹਾਂ ਕਿ ਇਹਨਾਂ ਬੱਚਿਆਂ ਨੂੰ ਲੋੜ ਹੈਗੀ ਆ ਅੱਗੇ ਕਿਸੇ ਮਾਰਗਦਰਸ਼ਕ ਦੀ। ਤੇ ਅਸੀਂ ਸਾਰੇ ਜਿੰਨੇ ਸਾਡੇ ਮੈਂਬਰ ਸਾਹਿਬਾਨ ਆਏ ਹੋਏ ਨੇ, ਅਸੀਂ ਰਲ ਕੇ ਇਹਨਾਂ ਲੋਕਾਂ ਨੂੰ ਮਦਦ ਕਰਾਂਗੇ। ਇਹ ਰੁੱਖ ਸਾਡਾ ਇਹ ਸੀਗਾ ਜੀ, ਅੱਜ ਇੱਕ ਤਾਂ ਰੁੱਖ ਵੀ ਲਗਾਏ ਜਾਣਗੇ, ਅਸੀਂ ਬੱਚਿਆਂ ਤੋਂ ਹੀ ਲਗਵਾਉਣੇ ਆ ਵੀ ਤੁਸੀਂ ਅੱਜ ਸਕੂਲ ਛੱਡ ਕੇ ਜਾ ਰਹੇ ਹੋ, ਤਾਂ ਕਿ ਯਾਦਾਸ਼ਤ ਵੀ ਰਵੇ। ਨੇੜੇ ਗੁਰੂ ਨਾਨਕ ਪਵਿੱਤਰ ਜੰਗਲ ਵੀ ਅਸੀਂ ਇੱਕ ਬਣਾਇਆ ਹੈ ਜੀ। ਇਹਨਾਂ ਬੱਚਿਆਂ ਨੂੰ ਸਮੇਂ-ਸਮੇਂ ਉੱਥੇ ਲੈ ਕੇ ਜਾਈਦਾ ਹੈਗਾ, ਤਾਂ ਕਿ ਬੱਚੇ ਜਿੱਥੇ ਆਪਣੀ ਵਿੱਦਿਆ ਹਾਸਲ ਕਰਨ, ਉੱਥੇ ਵਾਤਾਵਰਨ ਨੂੰ ਸੰਭਾਲਣ ਬਾਰੇ ਵੀ, ਆਪਣੇ ਆਪ ਬਾਰੇ ਵੀ, ਜਿਸ ਤਰ੍ਹਾਂ ਅੱਜ ਕੱਲ੍ਹ ਪਲਾਸਟਿਕ ਦੀ ਪ੍ਰੋਬਲਮ ਆ ਰਹੀ ਹੈ, ਵਾਤਾਵਰਨ ਦੀ ਪ੍ਰੋਬਲਮ ਆ ਰਹੀ ਹੈ, ਅਸੀਂ ਉਹ ਵੀ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਮੈਡਮ ਦਾ ਨਾਮ ਤੇ ਸੰਸਥਾ ਦਾ ਨਾਮ ਦੱਸੋ।
ਸਾਰੇ ਦਰਸ਼ਕਾਂ ਨੂੰ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ। ਮੇਰਾ ਨਾਮ ਰਚਨਾ ਕੌਰ ਹੈ। ਮੈਂ ਗਵਰਨਮੈਂਟ ਪੋਲੀਟੈਕਨਿਕ ਕਾਲਜ ਹੁਸ਼ਿਆਰਪੁਰ ਤੋਂ ਬਤੌਰ ਪ੍ਰਿੰਸੀਪਲ ਰਿਟਾਇਰ ਹੋਈ ਹਾਂ। ਤੇ ਹੁਣ ਅੱਜ ਜਿਸ ਸਕੂਲ ਦੇ ਵਿਹੜੇ ਵਿੱਚ ਅਸੀਂ ਖੜ੍ਹੇ ਹਾਂ, ਉਹਦਾ ਨਾਮ ਹੈ ਜੀ ਸਰਕਾਰੀ ਪ੍ਰਾਇਮਰੀ ਸਕੂਲ ਪ੍ਰੀਤਨਗਰ ਅੱਜੋਵਾਲ। ਅੱਜ ਸਾਡਾ ਇੱਥੇ ਆਉਣ ਦਾ ਖਾਸ ਮਕਸਦ ਇਹ ਹੈਗਾ ਕਿ 5th class ਦੇ ਬੱਚਿਆਂ ਦਾ ਜਿਹੜਾ ਸਾਲਾਨਾ ਪ੍ਰੀਖਿਆ ਹੈਗੀ ਹੈ, ਉਹ 7 ਤਰੀਕ ਤੋਂ ਸ਼ੁਰੂ ਹੋ ਰਹੀ ਹੈ ਜੀ, 7 ਮਾਰਚ ਤੋਂ। ਤੇ ਅੱਜ ਇਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨ ਦੇ ਲਈ ਅਸੀਂ ਅੱਜ ਸਾਰੇ ਮੈਂਬਰਸ ਇੱਥੇ NGOs ਇਕੱਠੇ ਹੋ ਕੇ ਅੱਜ ਆਏ ਹਾਂ। ਤੇ ਤੁਹਾਨੂੰ ਇਹ ਦੱਸਣਾ ਚਾਹਾਂਗੇ ਕਿ ਇਹ ਸਕੂਲ ਜਿਹੜਾ ਹੈਗਾ ਆ, ਇਸ ਸਕੂਲ ਨੂੰ ਸਰਕਾਰ ਵੱਲੋਂ ਤਾਂ ਗ੍ਰਾਂਟ ਮਿਲ ਹੀ ਰਹੀ ਹੈਗੀ ਆ, ਪਰੰਤੂ ਇੱਕ ਸੁਸਾਇਟੀ ਗੁਰੂ ਨਾਨਕ ਐਜੂਕੇਸ਼ਨ ਟਰਸਟ ਨੇ ਇਸ ਸਕੂਲ ਨੂੰ ਅਡਾਪਟ ਕੀਤਾ ਹੋਇਆ ਹੈਗਾ ਆ, ਜੋ ਕਿ ਇਹਨਾਂ ਦੀਆਂ ਹੋਰ ਕੋਈ ਵਧੇਰੀਆਂ ਨੀਡਸ ਹੈਗੀਆਂ, ਉਹ ਪੂਰੀਆਂ ਕੀਤੀਆਂ ਜਾ ਰਹੀਆਂ ਹਨ। ਇੱਕ ਛੋਟਾ ਜਿਹਾ ਐਗਜ਼ਾਮਪਲ ਇਹ ਹੈਗਾ ਕਿ ਇੱਥੇ ਦੇ ਵਿਦਿਆਰਥੀਆਂ ਦਾ ਜਿਹੜਾ ਪੰਜਵੀਂ ਤੋਂ ਬਾਅਦ ਹੈ, ਤਾਂ ਕਿ ਉਹ ਨਵੋਦਿਆ ਸਕੂਲ ਦੇ ਵਿੱਚ ਆਪਣਾ ਦਾਖਲਾ ਲੈ ਸਕਣ, ਇਹਨਾਂ ਲਈ ਸਪੈਸ਼ਲ ਇੱਕ ਟਿਊਟਰ ਦਾ ਇੰਤਜ਼ਾਮ ਕਰਕੇ ਇਹਨਾਂ ਬੱਚਿਆਂ ਦੀ ਸਕੂਲ ਟਾਈਮ ਤੋਂ ਬਾਅਦ ਐਕਸਟਰਾ ਕਲਾਸਾਂ ਲਵਾਈਆਂ ਗਈਆਂ ਹੈਗੀਆਂ ਆ, ਜੋ ਕਿ ਇਹਨਾਂ ਨੂੰ ਸਪੈਸ਼ਲ ਨਵੋਦਿਆ ਵਿਦਿਆਲੇ ਦੇ ਦਾਖਲੇ ਦੇ ਲਈ ਇਹਨਾਂ ਨੂੰ ਜਿਹੜਾ ਹੈਗਾ ਆ ਪੜ੍ਹਾਈ ਕਰਵਾਈ ਗਈ ਆ, ਤੇ ਉਸ ਐਕਸਟਰਾ ਟਿਊਟਰ ਦਾ ਜਿਹੜਾ ਖਰਚਾ ਹੈਗਾ ਆ, ਸਾਨੂੰ ਸਰਕਾਰ ਵੱਲੋਂ ਕਿਤੋਂ ਨਹੀਂ ਮਿਲਿਆ, ਉਹ ਗੁਰੂ ਨਾਨਕ ਐਜੂਕੇਸ਼ਨ ਟਰਸਟ ਵੱਲੋਂ ਹੀ ਫੰਡਡ ਹੈ। ਐਦਾਂ ਹੀ ਕਈ ਬੱਚੇ ਜਿਹੜੇ ਹੈਗੇ ਆ, ਇੱਥੇ ਸੀਨੀਅਰ ਸੈਕੰਡਰੀ ਸਕੂਲ ਹੈਗਾ ਆ, ਉੱਥੇ ਦੇ ਬੱਚੇ ਕੋਈ 7ਵੀਂ ਤੋਂ ਬਾਅਦ ਛੱਡ ਜਾਂਦਾ ਹੈ, ਕੋਈ 8ਵੀਂ ਤੋਂ ਬਾਅਦ ਛੱਡ ਜਾਂਦਾ ਹੈ। ਉਹਨਾਂ ਦਾ ਅਸੀਂ ਜਦੋਂ ਰੀਜ਼ਨ ਪਤਾ ਕੀਤਾ ਤਾਂ ਉਹ ਕਹਿੰਦੇ ਆ ਕਿ ਸਾਨੂੰ ਕੁਝ ਸਬਜੈਕਟ, ਜਿਵੇਂ ਕਿ ਅੰਗਰੇਜ਼ੀ, ਮੈਥ ਤੇ ਸਾਇੰਸ, ਇਹ ਤਿੰਨ ਸਬਜੈਕਟ ਸਾਨੂੰ ਪ੍ਰੋਬਲਮ ਕ੍ਰੀਏਟ ਕਰਦੇ ਹੈਗੇ ਆ। ਉਹ ਧਿਆਨ ਦੇ ਵਿੱਚ ਰੱਖਦੇ ਹੋਏ ਅਸੀਂ ਗੁਰੂ ਨਾਨਕ ਐਜੂਕੇਸ਼ਨ ਟਰਸਟ ਵੱਲੋਂ ਹੀ ਫੰਡਡ ਇੱਕ ਹੋਰ ਟੀਚਰ ਅਸੀਂ ਜਿਹੜਾ ਹੈਗਾ ਉਹ ਸੀਨੀਅਰ ਸੈਕੰਡਰੀ ਸਕੂਲ ਦੇ ਵਿਦਿਆਰਥੀਆਂ ਲਈ ਵੀ ਅਸੀਂ ਰੱਖਿਆ, ਜੋ ਕਿ ਸ਼ਾਮ ਨੂੰ 4 ਤੋਂ 6 ਗੁਰੂ ਨਾਨਕ ਗੁਰਦੁਆਰਾ ਘਰ ਦੇ ਵਿੱਚ ਉਹਨਾਂ ਦੀਆਂ ਉਹ ਕਲਾਸਿਸ ਲਗਾ ਰਹੇ ਹੈਗੇ ਆ, ਜਿਹਦੇ ਕਰਕੇ ਕਿ ਅਸੀਂ ਚਾਹੁੰਦੇ ਹੈਗੇ ਆ ਕਿ ਇਹ ਬਸਤੀ ਦੇ ਵਿੱਚ ਰਹਿੰਦੇ ਬੱਚੇ, ਇਹ ਸਲੱਮ ਦੇ ਵਿੱਚ ਰਹਿੰਦੇ ਬੱਚੇ ਪੜ੍ਹਾਈ ਪੱਖੋਂ ਨਾ ਪਿੱਛੇ ਰਹਿਣ। ਇਹ ਸਾਡੀ ਜਿਹੜੀ ਇਸ ਸੰਸਥਾ ਦਾ ਮੋਟਿਵ ਹੈਗਾ ਜੀ। Thank you.
ਹਾਂਜੀ, ਆਪਣਾ ਤੁਹਾਡਾ ਕੀ ਨਾਮ ਹੈ ਤੇ ਅੱਜ ਦਾ ਕੀ ਪ੍ਰੋਗਰਾਮ ਹੈ ਜੀ?
ਮੇਰਾ ਨਾਂ ਜੀ, ਮੈਂ ਆਪਣਾ ਨਾਮ ਬਦਲ ਲਿਆ।
ਅੱਛਾ ਜੀ।
ਪਹਿਲਾਂ ਸੀ ਮੇਰਾ ਨਾਮ ਓਂਕਾਰ ਸਿੰਘ ਧਾਮੀ। ਧਰਮ ਨਾਲ ਜੁੜਨ ਕਰਕੇ ਸੰਤਾਂ ਮਹਾਂਪੁਰਸ਼ਾਂ ਨੇ ਉਸ ਨਾਂ ਨੂੰ ਬਾਬਾ ਓਂਕਾਰ ਸਿੰਘ ਖਾਲਸਾ ਦੇ ਨਾਂ ਤੇ ਰੱਖ ਦਿੱਤਾ। ਧਰਮ ਦੀ ਪ੍ਰਕਿਰਿਆ ਦੇ ਮੁਤਾਬਕ ਜੋ ਜੋ ਗੁਰੂ ਸਾਹਿਬਾਨਾਂ ਨੇ ਕਿਹਾ, ਉਹਦੇ ਮੁਤਾਬਕ ਤੁਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਿੰਨੀਆਂ ਸਕੀਮਾਂ ਦਾ ਜ਼ਿਕਰ ਸਨੇਹ ਸਾਹਿਬ ਨੇ, ਰਚਨਾ ਕੌਰ ਜੀ ਨੇ ਕੀਤਾ, ਉਹ ਸਾਰੀਆਂ ਸਕੀਮਾਂ ਦੇ ਨਾਲ ਜੁੜੇ ਹੋਏ ਹਾਂ। ਸੰਸਥਾਵਾਂ ਦਾ ਮੇਨਲੀ ਤਹੱਈਆ ਆ, ਉਹਦੇ ਲਈ ਅਸੀਂ ਯਤਨਸ਼ੀਲ ਹਾਂ। ਅੱਜ ਅਸੀਂ ਬੂਟੇ ਵੀ ਲਾਵਾਂਗੇ ਤੇ ਬੱਚਿਆਂ ਨੇ ਵਿਦਾਇਗੀ ਪਾਰਟੀ ਦੇਣੀ ਆ, ਉਹਨਾਂ ਨੂੰ ਸਿੱਖਿਆ ਵੀ ਦੇਣ ਦੀ ਕੋਸ਼ਿਸ਼ ਕਰਨਾ ਵੀ ਬੱਚਿਓ, ਦੇਸ਼ ਦਾ ਭਵਿੱਖ ਤੁਹਾਡੇ ਹੱਥ ਆ, ਦੇਸ਼ ਦਾ ਭਵਿੱਖ ਤੁਹਾਡੇ ਹੱਥ ਸੁਰੱਖਿਅਤ ਹੋਵੇ, ਇਹਦੇ ਲਈ ਅਸੀਂ ਤੁਹਾਡੇ ਨਾਲ ਆ, ਸਾਡੀਆਂ ਸੰਸਥਾਵਾਂ ਨਾਲ ਨੇ। ਇਹ ਸਾਡਾ ਅੱਜ ਦਾ ਤਹੱਈਆ ਆ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ
ਆਪਣਾ ਨਾਮ ਤੇ ਡੈਜ਼ਿਗਨੇਸ਼ਨ ਸਭ ਤੋਂ ਪਹਿਲਾਂ।
ਹਾਂਜੀ ਸਰ, ਮੇਰਾ ਨਾਮ ਪ੍ਰਵੀਨ ਕੁਮਾਰ ਹੈ ਜੀ। ਮੈਂ ਸਕੂਲ ਇੰਚਾਰਜ ਹੈਗਾ ਪ੍ਰੀਤਨਗਰ ਸਕੂਲ ਦਾ ਜੀ।
ਤੇ ਅੱਜ ਦਾ ਇਹ ਕੀ ਪ੍ਰੋਗਰਾਮ ਹੈਗਾ?
ਅੱਜ ਬੱਚਿਆਂ ਵਾਸਤੇ ਇੱਕ ਫੇਅਰਵੈਲ ਪਾਰਟੀ ਆਰਗੇਨਾਈਜ਼ ਕੀਤੀ ਹੈਗੀ ਹੈ ਜੀ, ਪੰਜਵੀਂ ਕਲਾਸ ਦੇ ਬੱਚਿਆਂ ਲਈ। ਸੋ ਇਹੀ ਪ੍ਰੋਗਰਾਮ ਹੈਗਾ। ਬਹੁਤ ਸਹਿਯੋਗ ਰਹਿੰਦਾ ਜੀ ਸਾਨੂੰ ਟਰਸਟ ਦਾ। ਦੇਖੋ ਜੀ, ਇਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਸਕੂਲ ਦੇ ਬਹੁਤ ਕੰਮ ਜਿਹੜੇ ਹੈਗੇ ਆ ਨੇਪਰੇ ਚਾੜ੍ਹੇ ਹੈਗੇ ਆ। ਰੀਸੈਂਟਲੀ ਇਹਨਾਂ ਨੇ ਸਕੂਲ ਨੂੰ 350 ਬੱਚਿਆਂ ਨੂੰ ਯੂਨੀਫਾਰਮ ਡੋਨੇਟ ਕੀਤੀਆਂ ਤੇ ਨਾਲ ਹੋਰ ਵੀ ਜਿਹੜੀ ਵੀ ਸਕੂਲ ਦੀ ਕੋਈ ਵੀ ਜ਼ਰੂਰਤ ਹੁੰਦੀ ਬੱਚਿਆਂ ਦੀ, ਉਹ ਪੂਰੀ ਕਰਦੇ ਆ ਜੀ। ਸੋ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹੈਗੇ ਆ, ਬਹੁਤ ਸਹਿਯੋਗ ਰਹਿੰਦਾ ਇਹਨਾਂ ਦਾ। ਬਾਕੀ
ਨਾਮ ਵੀ ਦੱਸ ਦਿਓ ਜੀ।
ਹਾਂਜੀ, ਸਾਡੇ ਬਹੁਤ ਹੀ ਮਾਨਯੋਗ ਸਾਡੇ ਸਰਦਾਰ ਪ੍ਰੋਫੈਸਰ ਬਹਾਦਰ ਸਿੰਘ ਜੀ, ਉਹਨਾਂ ਦੇ Mrs ma'am, principal ma'am.
Trust ਦਾ ਨਾਮ ਦੱਸ ਦਿਓ।
Guru Nanak International Education Trust ਹੈ ਸਾਡੇ, ਯੂਕੇ ਤੋਂ ਸਾਡੇ ਟਰਸਟ ਹੈ ਇਹ। ਇਹਨਾਂ ਦਾ ਬੜਾ ਸਹਿਯੋਗ ਹੈ ਜੀ।
ਤੇ ਆਉਣ ਵਾਲੇ ਸਮੇਂ 'ਚ ਪਤਾ ਲੱਗਿਆ ਕਿ ਬਹੁਤ ਸਾਰੇ ਜਿਹੜੇ ਪ੍ਰੋਜੈਕਟਸ ਆ ਸਕੂਲ ਨੂੰ ਹੋਰ ਸੁਧਾਰ ਕਰਨ ਦੇ ਲਈ ਲਿਆਂਦੇ ਜਾ ਰਹੇ ਆ, ਤੇ ਉਹਨਾਂ ਬਾਰੇ ਕੁਝ ਦੱਸਣਾ ਚਾਹੋਗੇ?
ਹਾਂਜੀ, ਉਹ ਅਸੀਂ ਡਿਸਕਸ ਕਰ ਰਹੇ ਹਾਂ ਹਾਲੇ ਤੱਕ ਕਿ ਬੱਚਿਆਂ ਦਾ ਜਿਹੜਾ ਹੈਗਾ ਆ ਐਜੂਕੇਸ਼ਨ ਦਾ ਐਕੈਡੈਮਿਕ ਲੈਵਲ ਹੋਰ ਕਿੱਦਾਂ ਇੰਪਰੂਵ ਕਰੀਏ ਕਿ ਬੱਚੇ ਸਾਡੇ ਜਿਹੜੇ ਹੈਗੇ ਆ ਪੰਜਾਬ ਲੈਵਲ ਤੇ ਆਉਣ। ਉਹ ਅਸੀਂ ਡਿਸਕਸ ਕਰ ਰਹੇ ਹੈਗੇ ਆ, ਉਹ ਬੜੀ ਜਲਦੀ ਉਹ ਵੀ ਅਸੀਂ ਨੈਕਸਟ ਸੈਸ਼ਨ ਤੋਂ ਐਪਲੀਕੇਬਲ ਕਰਾਂਗੇ ਜੀ ਉਹ ਵੀ।
ਇੱਕ ਜਿਹੜੀਆਂ ਅਜਿਹੀਆਂ ਸੰਸਥਾਵਾਂ, ਸਮਾਜ ਸੇਵੀ ਜਾਂ ਧਾਰਮਿਕ ਸੰਸਥਾਵਾਂ ਜਿਹੜੀਆਂ ਕੰਮ ਕਰ ਰਹੀਆਂ ਅਜਿਹੇ ਲੋਕਾਂ ਦਾ, ਖਾਸ ਤੌਰ ਤੇ ਨੌਜਵਾਨੀ ਦਾ, ਬੱਚਿਆਂ ਦਾ ਜੀਵਨ ਪੱਧਰ ਉੱਚਾ ਚੱਕਣ ਦੇ ਲਈ ਕਿੰਨਾ ਕੁ ਸਹਿਯੋਗ ਰਹਿੰਦਾ ਔਰ ਕੀ ਕਹਿਣਾ ਚਾਹੋਗੇ ਸਾਰੀਆਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ?
ਦੇਖੋ ਜੀ, ਇਹ ਜਿਹੜੇ NGOs ਹੈਗੇ ਆ, ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ। ਜੇਕਰ ਗੱਲ ਕਰੀਏ ਕਿ ਜਿਸ ਤਰ੍ਹਾਂ ਇਹ ਗਰੀਬ ਇੱਕ ਸਾਡਾ ਮੁਹੱਲਾ ਆ, ਬਸਤੀ ਹੈ, ਸੋ ਬਸਤੀ ਨੂੰ ਵੀ ਬਹੁਤ ਦੇਖਦੇ ਨੇ ਇਹ, ਕਾਫੀ ਘਰ ਬਣਾ ਕੇ ਦਿੱਤੇ ਹੈ। ਸੋ ਬੱਚਿਆਂ ਦਾ ਬੜਾ ਇਹ ਖਿਆਲ ਰੱਖਦੇ ਉਹਨਾਂ ਦਾ। ਸੋ ਇਸ ਤਰ੍ਹਾਂ ਦੇ ਜਿਹੜੇ ਯਤਨ ਹੈਗੇ ਆ, ਅਗਰ NGO ਕਰਦੇ ਹੈਗੇ ਆ, ਤੇ ਇਹ ਮੈਂ ਕਹਿੰਦਾ ਸਾਡੇ ਸਮਾਜ ਲਈ ਬਹੁਤ ਬਿਹਤਰ ਵਾਲੀ ਗੱਲ ਹੈਗੀ ਆ। ਸੋ ਬੜੀ ਵਧੀਆ ਗੱਲ ਹੈ ਇਹ ਜੀ।
ਫੇਅਰਵੈਲ ਦੇ ਨਾਲ ਨਾਲ ਕਿਹੜੇ ਬੱਚਿਆਂ ਦੇ ਨਾਲ ਜਿਹੜੀਆਂ ਕੋਈ ਐਕਟੀਵਿਟੀਜ਼ ਜਾਂ ਕੀ ਪ੍ਰੋਗਰਾਮ ਰੱਖੇ ਗਏ ਨੇ?
ਐਕਟੀਵਿਟੀਜ਼ ਆ, ਬੱਚੇ ਆਪਣਾ ਉਹਨਾਂ ਨੂੰ ਅਸੀਂ ਫੇਅਰਵੈਲ ਕਰਨਗੇ ਬੱਚਿਆਂ ਨੂੰ, ਫੋਰਥ ਦੇ ਬੱਚੇ ਫਿਫਥ ਨੂੰ, ਤੇ ਨਾਲ ਹੀ ਕੁਝ ਡਾਂਸ ਵਗੈਰਾ ਬੱਚੇ ਪਰਫਾਰਮ ਕਰਨਗੇ ਆਪਣਾ।
ਰੁੱਖ ਵੀ ਲਗਾਏ ਜਾਣਗੇ?
ਰੁੱਖ ਵੀ ਲਗਾਏ ਜਾਣਗੇ ਜੀ ਨਾਲ।